ਦੋਸਤੋ, ਲੋਕ ਸਭਾ ਦੇ ਇਲੈਕਸ਼ਨ ਚੱਲੇ ਵੇ, ਉਹਦੇ ਵਿੱਚ Amit Shah ਦਾ ਬਿਆਨ ਆਂਦਾ ਬਾਏ ਬਿਫੋਰ ਜੂਨ 4, ਵੀ 4 ਜੂਨ ਤੋਂ ਪਹਿਲਾਂ ਜਿਹੜੇ ਸਟਾਕ ਤੁਸੀਂ ਖਰੀਦਣੇ ਖਰੀਦ ਲਓ, ਵੀ ਉਹਦੇ ਬਾਅਦ ਉਹ ਦੌੜ ਜਾਣੇ ਉੱਪਰ। ਤੇ ਦੋਸਤੋ, ਇਸੇ ਤਰ੍ਹਾਂ ਉੱਦਾਂ ਦਾ ਮਾਰਕੀਟ ਦੇ ਵਿੱਚ ਹੁਣ ਫਲਕਚੁਏਸ਼ਨ ਚੱਲੀ ਵੀ। ਅਗਰ 2-3 ਦਿਨ ਦੀ ਪਹਿਲਾਂ ਗੱਲ ਕਰੀਏ ਤਾਂ ਮਾਰਕੀਟ ਬਹੁਤ ਨੀਚੇ ਆ ਗਈ, ਜਦੋਂ ਸ਼ੁੱਕਰਵਾਰ ਦਾ ਦਿਨ ਆਇਆ ਤਾਂ ਮਾਰਕੀਟ ਬਹੁਤ ਉੱਪਰ ਚੱਲ ਗਈ। ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ਅੱਜ ਮੇ ਬੀ ਫੇਸ ਪੰਜਵੇਂ ਦੇ ਇਲੈਕਸ਼ਨ ਚੱਲੇ ਵੇ ਮੁੰਬਈ ਦੇ ਵਿੱਚ, ਤੇ ਅੱਜ ਮਾਰਕੀਟ ਕਲੋਜ਼ ਹੈ 20 ਤਰੀਕ ਨੂੰ। ਤੇ ਅਸਲ ਦੇ ਵਿੱਚ ਹੁਣ ਅਗਰ ਅਸੀਂ ਫੰਡਾ ਸਮਝੀਏ ਵੀ ਇਹ ਫੰਡਾ ਕਿਆ ਹੈ, ਮਾਰਕੀਟ ਦਾ ਕਿਆ ਰਿਐਕਸ਼ਨ ਹੈ, ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਡਾਊਟ ਕਲੀਅਰ ਹੋਏ ਨੇ ਵੀ ਇਹ ਮਾਰਕੀਟ ਇਸ ਟਾਈਮ ਕਿਸ ਤਰ੍ਹਾਂ ਚੱਲ ਰਹੀ, ਕਿਆ ਵਰਕ ਚੱਲ ਰਿਹਾ, ਕਿੱਦਾਂ ਮਾਰਕੀਟ ਇੰਨੀ ਉੱਪਰ ਜਾ ਰਹੀ, ਉਹ ਨੀਚੇ ਜਾ ਰਹੀ, ਇਨ ਫਿਊਚਰ ਕਿਆ ਹੋ ਸਕਦਾ ਅਗਰ ਕੋਈ ਸਰਕਾਰ ਹੋਂਦ ਵਿੱਚ ਆਉਂਦੀ ਜਾਂ ਕਿੱਦਾਂ, ਇਹ ਪੂਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਾ। ਸੋ ਵੀਡੀਓ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸੋ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਵੀ Amit Shah ਦਾ ਬਿਆਨ ਹੈ ਵੀ 4 ਜੂਨ ਤੋਂ ਪਹਿਲਾਂ ਜਿਹੜੇ ਸਟਾਕ ਖਰੀਦਣੇ ਖਰੀਦ ਲਓ, ਨਹੀਂ ਤਾਂ ਫਿਰ ਉਹ ਉੱਪਰ ਚੱਲ ਜਾਣੇ। ਤੇ ਇਹ ਬਿਆਨ ਸੇਬੀ ਦੀ ਗਾਈਡਲਾਈਨਸ ਦੇ ਖਿਲਾਫ ਹੈ ਜਾਂ ਨਹੀਂ, ਇਹਦੇ ਬਾਰੇ ਅਸੀਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ। ਅਗਰ ਅਸੀਂ ਗੱਲ ਕਰੀਏ ਵੀ ਜਿੱਦਾਂ Amit Shah ਨੇ ਬਿਆਨ ਦਿੱਤਾ, ਉਹ ਦੇ ਸਕਦਾ ਬਈ ਉਹ ਮੰਤਰੀ ਹੈ। ਅਗਰ ਨੋਰਮਲ ਬੰਦਾ ਕੋਈ ਵੀ, ਤੁਸੀਂ ਅਸੀਂ ਕੋਈ ਵੀ ਬੰਦਾ ਬਿਆਨ ਦਿੰਦਾ ਤਾਂ ਸੇਬੀ ਨੇ ਬੋਰੀ ਬਿਸਤਰਾ ਲੈ ਕੇ ਸਾਡੇ ਘਰਾਂ ਮੂਹਰੇ ਖੜ੍ਹ ਜਾਣਾ, ਤਾਂ ਹੋ ਸਕਦਾ ਚੈਨਲ ਵੀ ਡਿਲੀਟ ਕਰਵਾਉਂਦੇ ਜਾਂ ਕੋਈ ਵੀ ਚੀਜ਼ ਕਹਿ ਸਕਦੇ, ਉਹ ਕਹਿ ਸਕਦੇ ਉਹਨਾਂ ਦਾ, ਉਹ ਬੜੇ ਬੰਦੇ ਆ। ਅਗਰ ਅਸੀਂ ਹੋਰ ਗੱਲ ਕਰੀਏ, ਉਹ ਇੱਦਾਂ ਕਹਿਣਾ ਬਣਦਾ ਨਹੀਂ ਸੇਬੀ ਦੇ ਅੰਡਰ ਰਹਿ ਕੇ, ਕਿਉਂਕਿ ਸੇਬੀ ਦੀ ਗਾਈਡਲਾਈਨਸ ਦੇ ਖਿਲਾਫ ਹੁੰਦਾ। ਕਈ ਬੰਦੇ ਨਿਵੇਸ਼ ਕਰ ਲਵੇ, ਮੰਨ ਲਓ ਸਰਕਾਰ ਪਲਟ ਗਈ ਤਾਂ ਗਿਰਾਵਟ ਹੋਣੀ, ਉਹਦੇ ਵਿੱਚ ਰਿਟੇਲ ਇਨਵੈਸਟਰ ਫਸਦੇ ਤਾਂ ਨੁਕਸਾਨ ਹੁੰਦਾ। ਇਸ ਕਰਕੇ ਆਮ ਬੰਦਾ ਕੋਈ ਵੀ ਇਹ ਗੱਲ ਨਹੀਂ ਕਰ ਸਕਦਾ ਬਾਈ ਤੂੰ ਖਰੀਦ ਤੂੰ ਵੇਚ। ਇਹ ਫੰਡਾ ਹੋ ਗਿਆ ਹੋਣਾ ਤੁਹਾਡਾ ਕਲੀਅਰ। ਉਸ ਤੋਂ ਬਾਅਦ ਗੱਲ ਕਰਦੇ ਆ ਵੀ Amit Shah ਨੇ ਗੱਲ ਕਿਉਂ ਕਹੀ ਵੀ ਤੁਸੀਂ ਸਟਾਕ ਖਰੀਦ ਲਓ ਤੇ ਮਾਰਕੀਟ ਉੱਪਰ ਜਾਣੀ। ਇਹ Amit Shah ਗੱਲ ਕਿਉਂ ਕਹਿੰਦਾ? ਅਗਰ ਅਸੀਂ ਬਲੂਮਬਰਗ ਦੀ ਇੱਕ ਰਿਪੋਰਟ ਆਈ, 6 ਸਟੇਜ ਦਿੱਤੀ ਹੈ, ਮੈਂ ਰੀਡ ਕੀਤੀਆਂ, ਉਹਦੇ ਵਿੱਚ ਨੋਰਮਲੀ ਉਹਨੇ ਕਿਹਾ ਵੀ 363 ਤੋਂ ਲੈ ਕੇ 400 ਸੀਟਾਂ ਮੰਨ ਲਓ ਬੀਜੇਪੀ ਦੀ ਆ ਜਾਂਦੀ ਹੈ, ਜਿਹੜੀ ਹੁਣ ਹੈ ਹੀ ਹੈ ਨਾ, ਨੋਰਮਲੀ ਬੀਜੇਪੀ ਦੀ ਮੰਨ ਲਓ ਆ ਜਾਂਦੀਆਂ। ਤਾਂ ਹੁਣ ਕਿਹਾ ਕਿ ਜਿਹੜੀ ਇੰਡੀਆ ਦੀ ਕਰੰਸੀ ਹੈ, ਬਲੂਮਬਰਗ ਦੀ ਰਿਪੋਰਟ ਕਹਿ ਰਹੀ, ਮੈਂ ਨਹੀਂ ਕਹਿ ਰਿਹਾ, ਕਿ ਉਹ ਇੰਡੀਆ ਦੀ ਕਰੰਸੀ ਸਟਰੋਂਗ ਹੋਈ ਨਹੀਂ ਪਹਿਲਾਂ ਨਾਲੋਂ, ਮਾਰਕੀਟ ਹੋਰ ਉੱਪਰ ਚੱਲ ਜਾਣੀ, ਜਿਹੜੇ ਨਿਵੇਸ਼ਕ ਹੈ ਉਹਨਾਂ ਨੇ ਖਰੀਦਦਾਰੀ ਹੋਰ ਸ਼ੁਰੂ ਕਰ ਦੇਣੀ, ਮਾਰਕੀਟ ਸਟੇਬਲ ਰਹਿਣੀ। ਹੁੰਦਾ ਕਿਆ ਹੈ ਕਿ ਜਦੋਂ ਮੰਨ ਲਓ ਕਿ ਲੋਕ ਜ਼ਿਆਦਾ ਸ਼ੇਅਰ ਨੂੰ ਵੇਚਣਾ ਸ਼ੁਰੂ ਕਰ ਦੇਵੇ, ਸਾਰੀ ਗੇਮ ਡਿਮਾਂਡ ਤੇ ਸਪਲਾਈ ਦੀ ਹੈ। ਕੋਈ ਪ੍ਰੋਡਕਟ ਤਿਆਰ ਹੈ, ਉਹਨੂੰ ਖਰੀਦਣ ਵਾਲੇ 150 ਬੰਦਾ ਹੈ ਤੇ ਉਹ ਬਣ ਕੇ 100 ਤਿਆਰ ਹੋਇਆ ਵਾ, ਤਾਂ 50 ਬੰਦੇ ਰਹਿਣੇ ਤਾਂ ਬੋਲੀ ਲੱਗਣੀ ਸ਼ੁਰੂ ਹੋ ਜਾਣੀ। ਤਾਂ ਇਹਦਾ ਮਤਲਬ ਖਰੀਦਦਾਰ ਜ਼ਿਆਦਾ ਹੈ, ਪ੍ਰੋਡਕਟ ਘੱਟ ਹੈ, ਤਾਂ ਡਿਮਾਂਡ ਜ਼ਿਆਦਾ ਹੈ, ਸਪਲਾਈ ਘੱਟ ਹੈ, ਉਹਦਾ ਰੇਟ ਉੱਪਰ ਜਾਣਾ ਆਟੋਮੈਟਿਕਲੀ। ਮੰਨ ਲਓ ਕੋਈ ਪ੍ਰੋਡਕਟ ਬੇਕਾਰ ਹੈ, 1000 ਬਣਿਆ ਵਾ, ਖਰੀਦਣ ਵਾਲੇ 100 ਹੈ, ਤੇ 100 ਨੂੰ ਵੀ ਸ਼ੱਕ ਹੈ ਵੀ ਇਹਦਾ ਰੇਟ ਕੁਛ ਮਹਿੰਗਾ ਹੈ, ਸਸਤਾ ਹੋਣਾ ਚਾਹੀਦਾ ਤੇ ਇਹ ਸਾਡੇ ਕੰਮ ਦਾ ਨਹੀਂ ਹੈ, ਤਾਂ ਓਬਵੀਅਸਲੀ ਕਿਸੇ ਨੇ ਖਰੀਦਣਾ ਨਹੀਂ, ਉੱਥੇ ਗਿਰਾਵਟ ਆਉਣੀ ਸ਼ੁਰੂ ਹੋ ਜਾਣੀ। ਸੋ ਮਾਰਕੀਟ ਦੇ ਵਿੱਚ ਮੇਨ ਡਿਮਾਂਡ ਤੇ ਸਪਲਾਈ ਦਾ ਸਾਰਾ ਸੀਨ ਹੈ, ਉਸੇ ਜ਼ੋਨ ਦੇ ਵਿੱਚ ਰਹਿ ਕੇ ਮਾਰਕੀਟ ਉੱਪਰ ਜਾਂਦੀ, ਮਾਰਕੀਟ ਨੀਚੇ ਜਾਂਦੀ। ਬਲੂਮਬਰਗ ਦੀ ਰਿਪੋਰਟ ਦੇ ਅਕੋਰਡਿੰਗਲੀ ਅਗਰ 363 ਸੀਟਾਂ ਆ ਜਾਂਦੀਆਂ ਬੀਜੇਪੀ ਦੀਆਂ, ਜਾਂ ਕਹਿ ਲਓ ਹੈ ਨਾ ਪ੍ਰੋਪਰ ਤਰੀਕੇ ਨਾਲ 400 ਸੀਟਾਂ ਦੇ ਵਿੱਚ ਵਿੱਚ, ਤਾਂ ਜਿਹੜੀ ਇੰਡੀਆ ਦੀ ਕਰੰਸੀ ਸਟਰੋਂਗ ਹੋਣੀ ਹੋਣੀ ਹੈ, ਮਾਰਕੀਟ ਦੇ ਵਿੱਚ ਲੋਕਾਂ ਨੇ ਪੈਸਾ ਲਾਣਾ। ਕਿਉਂ? ਕਿਉਂਕਿ ਪਾਲਿਸੀਜ਼ ਚੇਂਜ ਨਹੀਂ ਕਰਦੀ ਜਿਹੜੀ ਨੋਰਮਲੀ ਸਰਕਾਰ ਪਿੱਛੇ ਤੋਂ ਚੱਲਦੀ ਆ ਰਹੀ। ਅਗਰ ਨਵੀਂ ਸਰਕਾਰ ਆਂਦੀ ਤਾਂ ਓਬਵੀਅਸਲੀ ਉਹਨਾਂ ਨੇ ਆਪਣੇ ਜਿਹੜੀ ਰਿਪੋਰਟ ਹੈ, ਜੋ ਕਹਿ ਸਕਦੇ ਨਾ ਵੀ ਪਾਲਿਸੀਜ਼ ਹੈ, ਉਹ ਚੇਂਜ ਕਰਨੀਆਂ ਕਰਨੀਆਂ ਥੋੜ੍ਹੀ ਬਹੁਤੀ ਕਹਿ ਸਕਦੇ। ਹੁਣ ਅਗਰ ਅਸੀਂ ਗੱਲ ਸਮਝੀਏ ਤਾਂ ਮਾਰਕੀਟ ਇੰਨੀ ਨੀਚੇ ਜਾ ਰਹੀ, ਉੱਪਰ ਜਾ ਰਹੀ, ਇੱਕ ਕਾਰਨ ਇਹ ਵੀ ਹੁੰਦਾ ਵੀ ਅਸੀਂ ਤੁਸੀਂ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਕਰਦੇ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਆ ਰਿਹਾ ਵੀ ਇਸ ਪਾਰਟੀ ਨੇ ਜਿੱਤ ਕੇ ਇੱਦਾਂ ਹੋ ਜਾਣਾ, ਜਾਂ ਆਹ PSU stock ਖਰੀਦ ਲਓ, ਇਹਨੇ ਉੱਪਰ ਚੱਲ ਜਾਣਾ, ਮੋਦੀ ਦੇ ਪੋਰਟਫੋਲੀਓ ਵਿੱਚ ਆਹ ਸਟੋਕ ਹੈ, ਤੁਸੀਂ ਆਹ ਖਰੀਦ ਲਓ, Amit Shah ਦੇ ਵਿੱਚ ਆਹ ਹੈ। ਹੁਣ ਰਾਹੁਲ ਗਾਂਧੀ ਦੀ ਅਗਰ ਗੱਲ ਕਰੀਏ ਤਾਂ ਉਹਨਾਂ ਦੇ ਨਿਵੇਸ਼ ਕਰਨ ਦਾ ਜੋ ਸਟ੍ਰੈਟਜੀ ਹੈ, ਉਹਨਾਂ ਨੇ ਵਧੀਆ ਤਰੀਕੇ ਨਾਲ ਆਪਣਾ ਡਿਵਰਸੀਫਾਈ ਵਾ ਪੋਰਟਫੋਲੀਓ ਵਧੀਆ ਤਰੀਕੇ ਨਾਲ ਡਿਵਰਸੀਫਾਈ ਵਾ ਕੀਤਾ ਵਾ, ਕਿਉਂਕਿ ਉਹਨਾਂ ਨੇ ਰੀਅਲ ਐਸਟੇਟ ਦੇ ਵਿੱਚ ਵੀ ਪੈਸਾ ਲਾਇਆ ਵਾ, ਸਟੋਕਸ ਦੇ ਵਿੱਚ ਵੀ ਪੈਸਾ ਲਾਇਆ ਵਾ, ਉਸ ਤੋਂ ਬਾਅਦ ਗੋਲਡ ਦੇ ਵਿੱਚ ਵੀ ਪੈਸਾ ਲਗਾਇਆ ਵਾ। ਇੱਕ ਵਧੀਆ ਤਰੀਕੇ ਨਾਲ ਪੈਟਰਨ ਨਾਲ ਚੱਲੇ ਵੇ। ਹੁਣ ਹਰ ਇੱਕ ਨੇਤਾ ਦੇ ਬਾਰੇ ਹਰ ਇੱਕ ਬੰਦੇ ਦੀ ਥਿੰਕਿੰਗ ਅਲੱਗ ਹੋ ਜਾਂਦੀ ਵੀ ਜੇ ਉਹਦਾ ਸਟੋਕ ਜੋ ਉਹਦਾ ਪੋਰਟਫੋਲੀਓ ਹੈ, ਉਹਨਾਂ ਉਸੇ ਸਟੋਕਸ ਵੱਲ ਧਿਆਨ ਦੇਣਾ। ਅਗਰ ਮੋਦੀ ਵਾਲੀ ਸਾਈਡ ਨੂੰ ਜਾਏ ਤਾਂ ਉਹਨੇ ਅਲੱਗ ਦੇਖਣਾ। ਹੁਣ ਅਗਰ ਅਸੀਂ ਗੱਲ ਕਰੀਏ ਤਾਂ Stock market ਤੋਂ ਸਾਨੂੰ ਇੱਕ ਸਿੱਖ ਉਰੇ ਇਹ ਵੀ ਮਿਲਦੀ ਕਿ ਜਿੰਨੇ ਵੀ ਮੰਤਰੀ ਹੈ ਉਹ ਆਪਣਾ ਪੈਸਾ ਵੀ Stock market ਦੇ ਵਿੱਚ ਲਗਾ ਰਹੇ। ਤੁਸੀਂ ਰਾਹੁਲ ਗਾਂਧੀ ਦਾ ਪੋਰਟਫੋਲੀਓ ਚੈੱਕ ਕਰ ਲਓ, Amit Shah ਦਾ ਚੈੱਕ ਕਰ ਲਓ, ਮੋਦੀ ਦਾ ਚੈੱਕ ਕਰ ਲਓ, ਇਹਨਾਂ ਨੇ ITC ਦੇ ਵਿੱਚ, SBI ਦੇ ਵਿੱਚ, ਪਤਾ ਨਹੀਂ ਕਿਹੜੇ ਕਿਹੜੇ ਸਟੋਕਸ ਹੈ ਇਹਨਾਂ ਨੇ ਜਿਹੜੇ ਪਿਕ ਕਰਕੇ ਰੱਖੇ ਵੇ ਤੇ ਕਰੋੜਾਂ ਰੁਪਏ ਵੀ ਲਗਾਏ ਵੇ ਇਹਨਾਂ ਦੇ ਵਿੱਚ, ਲੱਖਾਂ ਲੱਖਾਂ ਰੁਪਏ ਵੀ ਲਗਾਏ ਵੇ, ਇਹ ਪਾਵਰ ਗ੍ਰਿਡ ਦੇ ਵਿੱਚ ਲਗਾਏ ਵੇ, ਕਿੰਨੇ ਸਟੋਕਸ ਹੈ। ਸੋ ਹਰੇਕ ਦੀ ਆਪਣੀ ਆਪਣੀ ਥਿੰਕਿੰਗ ਹੈ, ਅਸੀਂ ਸਿਰਫ ਪ੍ਰੈਡਿਕਟ ਕਰ ਸਕਦੇ ਵੀ ਆਹ ਨਹੀਂ ਆਹ ਉੱਪਰ ਜਾਊਗਾ ਜਾਂ ਨੀਚੇ। ਜਿਹਦਾ ਪ੍ਰੈਡਿਕਸ਼ਨ ਸਹੀ ਹੋਗੀ ਉਹਦਾ ਪ੍ਰੋਫਿਟ ਹੈ, ਦੂਸਰੇ ਦਾ ਲੋਸ ਹੈ। ਸੋ ਉਰੇ ਮੇਨ ਕਿਆ ਹੈ, ਅਗਰ ਤੁਸੀਂ ਪੋਰਟਫੋਲੀਓ ਸਹੀ ਤਰੀਕੇ ਨਾਲ ਮੈਨੇਜ ਕਰਨਾ ਜਾਂ ਡਰ ਲੱਗ ਰਿਹਾ ਤਾਂ ਇੱਕ ਚੀਜ਼ ਕਰੋ ਕਿ ਪੋਰਟਫੋਲੀਓ ਨੂੰ ਸਹੀ ਤਰੀਕੇ ਨਾਲ ਡਿਵਰਸੀਫਾਈ ਕਰੋ। ਜਿੱਦਾਂ ਕੁਝ ਚੀਜ਼ਾਂ ਹੈ ਜਿਹੜੀਆਂ ਕਿ ਤੁਸੀਂ ਕਦੀ ਨਹੀਂ ਬੰਦ ਕਰ ਸਕਦੇ। ਮੰਨ ਲਓ ਕਿ ਤੁਸੀਂ ਬਰੱਸ਼ ਕਰਨਾ ਨਹੀਂ ਬੰਦ ਕਰਨਾ, ਨਹਾਉਣਾ ਬੰਦ ਨਹੀਂ ਕਰਨਾ, ਚੱਪਲਾਂ ਪਾਉਣੀਆਂ ਬੰਦ ਨਹੀਂ ਕਰਨੀਆਂ, ਕੱਪੜੇ ਨਹੀਂ ਬੰਦ ਕਰਨੇ, ਟੈਕਸਟਾਈਲ ਹੋ ਗਿਆ, ਸਲੀਪਰਸ ਵਾਲੀ ਕੰਪਨੀ ਹੋ ਗਿਆ, ਹਿੰਦੁਸਤਾਨ ਯੂਨੀਲੀਵਰ ਵਰਗੀ ਕੰਪਨੀ ਹੋ ਗਈ, ਜੇ ਇੱਦਾਂ ਦੀਆਂ ਕੋਈ ਫੂਡ ਵਾਲਾ ਹੋ ਗਿਆ, ਫੂਡ ਖਾਣਾ ਕਿਸੇ ਨੇ ਨਹੀਂ ਬੰਦ ਕਰਨਾ, ਡਿਲੀਵਰੀ ਵਾਲੀ ਚੀਜ਼ਾਂ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ, ਅਗਰ ਤੁਸੀਂ ਡਿਵਰਸੀਫਾਈ ਕਰ ਲੈਂਦੇ ਆਪਣੇ ਪੋਰਟਫੋਲੀਓ ਨੂੰ ਵਧੀਆ ਤਰੀਕੇ ਨਾਲ ਤਾਂ ਉਹ ਚੀਜ਼ਾਂ ਤਾਂ ਕਿਤੇ ਜਾਣੀਆਂ ਨਹੀਂ, ਭਾਵੇਂ ਮਾਰਕੀਟ ਜਿੰਨੀ ਮਰਜ਼ੀ ਦੇਖਣ ਨੂੰ ਮਾੜੀ ਮੰਦੀ ਦਿਖ ਜਾਵੇ, ਪਰ ਉਹ ਸਟੋਕ ਤੁਹਾਡੇ ਇੱਕ ਲੈਵਲ 'ਤੇ ਟਿਕੇ ਰਹਿਣੇ ਸਾਰੇ ਦੇ ਸਾਰੇ। ਡਿਵਰਸੀਫਾਈ ਕਰਨੇ ਦਾ ਮੇਰਾ ਇਹ ਮਤਲਬ ਤਾਂ ਇਹ ਨਹੀਂ ਵੀ ਤੁਸੀਂ ਹੁਣ ਖਰੀਦਣਾ ਸ਼ੁਰੂ ਕਰ ਦਿਓ। ਸੋ ਮੇਨ ਬੇਸਿਕ ਚੀਜ਼ ਇਹ ਹੈ ਵੀ ਅਗਰ ਤੁਹਾਡਾ ਡਿਵਰਸੀਫਾਈ ਹੈ ਸਟੋਕ, ਤੁਹਾਡਾ ਕਿਤੇ ਨਹੀਂ ਜਾਂਦਾ। Amit Shah ਨੇ ਜਿਹੜਾ ਬਿਆਨ ਦੇਣਾ ਤਾਂ ਦੇਣਾ। ਹੁਣ ਨਾਲ ਹੀ ਇੱਕ ਚੀਜ਼ ਹੋਰ ਦੱਸ ਦੇਵਾਂ ਤੁਹਾਨੂੰ, ਸੇਬੀ ਨੇ ਇੱਕ ਨਵੀਂ ਚੀਜ਼ ਕਹੀ, ਇਨਵੈਸਟਰਾਂ ਨੂੰ ਰਾਏ ਮੰਗੀ ਕਿ ਤੁਸੀਂ ਚਾਹੋ ਤਾਂ ਬਰੋਕਰ ਵਿੱਚ ਤੇ ਹਟਾ ਦਈਏ। ਇਹ ਗੱਲ ਉਹਨੇ ਤਾਂ ਕਹੀ ਕਿਉਂਕਿ ਪਿੱਛੇ ਜਿਹੇ ਇੱਕ ਕੰਪਨੀ ਨੇ ਘੁਟਾਲਾ ਕੀਤਾ ਸੀਗਾ। ਉਹਨੇ ਕਿਆ ਕੀਤਾ ਸੀਗਾ, 2300 ਕਰੋੜ ਦਾ ਲੋਨ ਮੰਗਿਆ, ਬਰੋਕਰ ਕੰਪਨੀ ਸੀਗੀ, ਹੁਣ ਮੈਂ ਨਾਮ ਨਹੀਂ ਲੈ ਸਕਦਾ ਉਹਦਾ, ਤੇ ਉਸ ਕੰਪਨੀ ਪਰ ਪੈਨਲਟੀ ਵੀ ਪਈ 25 ਕਰੋੜ ਦੀ ਮੇਬੀ। ਉਹਨਾਂ ਨੇ ਕੀਤਾ ਕਿਆ ਹੈ, ਉਹਨਾਂ ਦਾ ਫੰਡਾ ਸਮਝ ਲੈਂਦੇ ਸਾਫ਼ ਸਾਫ਼ ਸ਼ਬਦਾਂ ਦੇ ਵਿੱਚ। ਉਹਨਾਂ ਨੇ ਕਿਆ ਕੀਤਾ ਕਿ ਜਿਹੜਾ ਮੰਨ ਲਓ ਮੈਂ ਸਟੋਕ ਖਰੀਦੇ ਵੇ ਆਪਣੇ, ਉਹਨਾਂ ਨੇ ਮੇਰੇ ਪੋਰਟਫੋਲੀਓ ਵਿੱਚੋਂ ਚੱਕੇ ਸ਼ੇਅਰ, ਆਪਣੇ ਵਾਲੇ ਵਿੱਚ ਦਿਖਾਤੇ, ਉੱਥੇ ਜਾ ਕੇ ਉਹਨਾਂ ਨੇ ਬੈਂਕ ਤੋਂ ਲੋਨ ਲੈ ਲਿਆ। ਜਦੋਂ ਬੈਂਕ ਨੇ ਦੇਖੇ ਵੀ ਇੰਨੇ ਸਟੋਕ ਹੈਗੇ ਆ, ਉਹਨਾਂ ਨੇ ਸਿਕਿਉਰਿਟੀ ਦੇ ਤੌਰ 'ਤੇ ਆਪਣੇ ਸਟੋਕਸ ਦੱਸਤੇ ਵੀ ਇੰਨੇ ਸਟੋਕ ਹੈਗੇ ਆ, ਮੰਨ ਲਓ ਸਾਤੇ ਲੋਨ ਨਹੀਂ ਚੁਕਾ ਹੋਇਆ ਤਾਂ ਅਸੀਂ ਇਹ ਦੇ ਦੇਣੇ।
ਹੁਣ ਉਹ ਗੱਲ ਤਾਂ ਉਹਨਾਂ ਨੇ ਜਿਹੜੀ ਕਹੀ ਕਹੀ, ਬਾਅਦ ਵਿੱਚ ਬੈਂਕ ਨੂੰ ਸ਼ੱਕ ਹੋਇਆ ਵੀ ਇੰਨੇ ਸਟਾਕ ਇਹਨਾਂ ਕੋਲ ਕਿੱਦਾਂ ਆ ਗਏ ਇਸ ਕੰਪਨੀ ਦੇ। ਜਦੋਂ ਉਹਨਾਂ ਨੇ ਵੈਰੀਫਿਕੇਸ਼ਨ ਕੀਤੀ ਤਾਂ ਉਹਨਾਂ ਨੂੰ ਪਤਾ ਚੱਲਿਆ ਵੀ ਇਹਨਾਂ ਨੇ ਜਿਹੜੇ ਯੂਜ਼ਰ ਹੈ, ਜੋ ਇਹਨਾਂ ਦੇ ਕਸਟਮਰ ਹੈ, ਉਹਨਾਂ ਦੇ ਸਟਾਕਸ ਨੂੰ ਇਹ ਆਪਣੇ ਵਿੱਚ ਰੱਖ ਰਹੇ। ਉਹਨਾਂ ਨੇ ਡੈੱਡ ਅਕਾਊਂਟ ਕਹਿ ਲਓ ਵੀ ਸਾਲ ਤੋਂ ਕਿਸੇ ਨੇ ਆਪਣਾ ਡੀਮੈਟ ਅਕਾਊਂਟ ਨਹੀਂ ਓਪਨ ਕੀਤਾ, ਚਲਾਇਆ ਨਹੀਂ, ਤੇ ਉਹਨਾਂ ਵਿੱਚੋਂ ਚੱਕ ਕੇ ਇਸ ਤਰ੍ਹਾਂ ਘਪਲਾ ਕੀਤਾ ਪਤਾ ਉਹਨਾਂ ਨੂੰ। ਇਸ ਚੀਜ਼ ਨੂੰ ਦੇਖ ਕੇ 2023 ਦੇ ਵਿੱਚ ਸੇਬੀ ਨੇ ਉਹਨਾਂ ਦੀ ਜੋ ਫਰਮ ਹੈ, ਪੂਰੀ ਬ੍ਰੋਕਰੇਜ ਫਰਮ ਹੈ, ਪੂਰੀ ਦੀ ਪੂਰੀ ਬੰਦ ਕਰਤੀ, ਉਹਦੇ ਉੱਪਰ ਪੈਨਲਟੀ ਪਾਈ ਤੇ ਉਹਨਾਂ ਨੂੰ ਟ੍ਰੇਡ ਕਰਨੇ ਤੋਂ ਜੋ ਵੀ ਹੈ ਮਨਾਹੀ ਦੇਤੀ। ਉਸ ਤੋਂ ਬਾਅਦ ਸੇਬੀ ਨੇ ਥੋੜ੍ਹੇ ਬਹੁਤੇ ਰਿਸਰਚ ਕੀਤੀ। ਸੇਬੀ ਇੱਕ ਗੱਲ ਨੂੰ ਤਾਂ ਵਧੀਆ ਕੰਮ ਵੀ ਕਰਦੀ, Security Exchange Board of India ਕੰਮ ਤਾਂ ਵਧੀਆ ਕਰਦੀ, ਜਦੋਂ ਉਹਨੂੰ ਕੋਈ ਐਰਰ ਮਿਲ ਜਾਏ, ਬੱਗ ਮਿਲ ਜੇ ਵੀ ਉਹਦੇ ਕੋਈ ਘਪਲਾ ਹੋ ਸਕਦਾ ਰਿਟੇਲ ਇਨਵੈਸਟਰਾਂ ਦੇ ਨਾਲ, ਤਾਂ ਉਹ ਆਪਣੀ ਪੁੱਛ ਪੜਤਾਲ ਕਰਨ ਵਿੱਚ ਲੱਗ ਜਾਂਦੀ, ਕਾਰਵਾਈ ਕਰਨ ਦੇ ਵਿੱਚ ਲੱਗ ਜਾਂਦੀ, ਪਰ ਥੋੜ੍ਹਾ ਜਿਹਾ ਬੜੇ ਬੰਦੇ ਦੇ ਟਾਈਮ ਪਿੱਛੇ ਰਹਿ ਜਾਂਦੀ। ਚਲੋ ਬਾਅਦ ਦੀ ਗੱਲਾਂ। ਸੋ ਅਸੀਂ ਉਰੇ ਇਹ ਚੀਜ਼ ਦੇਖ ਸਕਦੇ ਕਿ ਅਗਰ ਮੰਨ ਲਓ ਕਿ ਕੋਈ ਵੀ ਬ੍ਰੋਕਰ ਕਿਸੇ ਨਾਲ ਵੀ ਗਲਤ ਕਰਦਾ ਹੈ ਤਾਂ ਸੇਬੀ ਉਹਦੇ ਪ੍ਰਤੀ ਐਕਸ਼ਨ ਲੈਂਦੀ ਲੈਂਦੀ ਹੈ। ਸੋ ਇਸੇ ਤਰ੍ਹਾਂ ਮੈਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ Security Exchange Board of India ਤੁਹਾਡੇ ਸਟੋਕਸ 'ਤੇ ਧਿਆਨ ਰੱਖਦੇ ਵੀ ਕੋਈ ਬੰਦਾ ਛੇੜਛਾੜ ਤਾਂ ਨਹੀਂ ਕਰਦਾ। ਉਸੇ ਬਾਅਦ ਹੁਣ ਸੇਬੀ ਨੇ ਰਾਏ ਮੰਗੀ ਇਨਵੈਸਟਰਾਂ ਤੋਂ ਕਿ ਤੁਸੀਂ ਚਾਹੋ ਤਾਂ ਬ੍ਰੋਕਰ ਵਿੱਚ ਤੇ ਹਟਾ ਦਈਏ, ਸਿੱਧੇ ਸ਼ੇਅਰ ਤੁਹਾਡੇ ਡੀਮੈਟ ਅਕਾਊਂਟ ਦੇ ਵਿੱਚ ਪੈ ਜਾਇਆ ਕਰੇ, ਕਿਉਂਕਿ ਮੇਨ ਤਾਂ ਹੁੰਦਾ ਕਿ ਕਿਸੇ ਫਰਮ ਦੇ ਅੰਡਰ ਤੁਹਾਡਾ ਡੀਮੈਟ ਅਕਾਊਂਟ ਹੈ, ਉੱਥੇ ਸ਼ੇਅਰ ਆਉਂਦੇ, ਫਿਜ਼ੀਕਲ ਤੌਰ 'ਤੇ ਤੁਹਾਡੇ ਕੋਲ ਨਹੀਂ ਸ਼ੇਅਰ ਰਹਿੰਦੇ, ਸ਼ੇਅਰ ਉੱਥੇ ਰਹਿ ਜਾਂਦੇ, ਉਹਦੀ ਕਾਪੀ ਕਹਿ ਲਓ ਜਾਂ ਕੁਝ ਵੀ ਕਹਿ ਲਓ। ਸੋ ਇਸ ਤਰ੍ਹਾਂ ਕੋਈ ਛੇੜਛਾੜ ਨਾ ਕਰੇ, ਤਾਂ ਕਰਕੇ ਸੇਬੀ ਨੇ ਇਹ ਜੋ ਨਵੀਂ ਸਕੀਮ ਹੈ ਤੁਹਾਡੇ ਕੋਲ ਰਾਏ ਮੰਗੀ ਹੈ। ਤੁਸੀਂ ਇਹ ਵੀ ਉਹਦੇ ਸੇਬੀ ਦੀ ਵੈਬਸਾਈਟ 'ਤੇ ਜਾ ਕੇ ਦੱਸ ਸਕਦੇ ਹੋ। ਹੁਣ ਅਗਰ ਅਸੀਂ ਗੱਲ ਕਰੀਏ ਵੀ ਮਾਰਕੀਟ ਉੱਪਰ ਜਾਊਗੀ ਕਿ ਨੀਚੇ, ਤੁਹਾਨੂੰ ਦੱਸਿਆ ਨਾ ਵੀ ਬਲੂਮਬਰਗ ਦੀ ਰਿਪੋਰਟ ਆਈ, ਉਹਨਾਂ ਨੇ ਸੀਟਾਂ ਦਾ ਦਿੱਤਾ। ਉਸ ਤੋਂ ਬਾਅਦ ਉਹਨੇ ਲਾਸਟ ਫੇਜ਼ ਦੇ ਵਿੱਚ ਮੇਬੀ 5 ਤੋਂ 7 ਦੇ ਵਿੱਚ ਇੱਕ ਗੱਲ ਇਹ ਵੀ ਕਹੀ ਕਿ ਮੰਨ ਲਓ ਕਿ ਜਿਹੜੀ ਕਰੰਟ ਸਰਕਾਰ ਹੈ ਬਦਲ ਜਾਂਦੀ, ਪੂਰੀ ਸੀਟਾਂ 200 ਤੋਂ ਥੱਲੇ ਸੀਟਾਂ ਆਉਂਦੀਆਂ ਉਹਦੀ ਸਰਕਾਰ ਦੀਆਂ, ਹੈ ਨਾ, ਪੂਰੀ ਸਰਕਾਰ ਚੇਂਜ ਹੋ ਜਾਂਦੀ, ਤਾਂ ਹੋਣਾ ਕਿਆ ਹੈ ਕਿ ਜਿਹੜੀ ਡਾਲਰ ਹੈ, ਡਾਲਰ ਦੇ ਮੁਕਾਬਲੇ ਰੁਪਏ ਹੋਏ ਨੇ 1 ਡਾਲਰ ਦੇ ਵਿੱਚ 65, 85 ਜਾਂ 86 ਰੁਪਏ, ਵੀ ਰੁਪਏ ਦੀ ਕੀਮਤ ਇੰਨੀ ਜ਼ਿਆਦਾ ਘੱਟ ਜਾਣੀ। ਇਹ ਵੀ ਉਹਨਾਂ ਨੇ ਨਾਲ ਬਿਆਨ ਦਿੱਤਾ ਬਲੂਮਬਰਗ ਨੇ ਕਿ ਮਾਰਕੀਟ ਦੇ ਵਿੱਚ ਗਿਰਾਵਟ ਆਣੀ ਵੀ ਸ਼ੁਰੂ ਹੋ ਜਾਣੀ ਜੇ ਸਰਕਾਰ ਬਦਲਦੀ ਹੈ। ਹੁਣ ਮੁੱਦਾ ਸਭ ਤੋਂ ਬੜਾ ਕਿ ਮਾਰਕੀਟ ਦੇ ਵਿੱਚ ਕਿਹੋ ਜਿਹੇ ਬੰਦੇ ਬੈਠੇ ਵੇ, ਸਾਨੂੰ ਇਹ ਵੀ ਸਮਝਣਾ ਪੈਣਾ ਵੀ ਸੇਲਰ ਕਿਆ ਸੋਚ ਰਹੇ, ਬਾਇਰ ਕਿਆ ਸੋਚ ਰਹੇ। ਗੱਲ ਕਰਾਂ, ਮਾਰਕੀਟ ਦੇ ਵਿੱਚ ਦੋ ਤਰ੍ਹਾਂ ਦੇ ਬੰਦੇ ਬੈਠੇ ਵੇ, ਦੋਨਾਂ ਦੀ ਨੀਅਤ ਅਲੱਗ-ਅਲੱਗ ਹੈ। ਕਈਆਂ ਨੇ ਪਿੱਛੋਂ ਸਟਾਕ ਕਾਫੀ ਥੱਲੇ ਪ੍ਰਾਈਸ ਤੋਂ ਚੱਕੇ ਵੇ, ਥੋੜ੍ਹੇ ਜਿਹਾ ਤਾਂ ਮੈਂ ਵੀ ਚੱਕੇ ਵੇ, ਵਧੀਆ ਪ੍ਰੋਫਿਟ ਹੈ। ਉਹਨਾਂ ਨੂੰ ਇੱਦਾਂ ਹੁੰਦਾ ਵੀ ਅਸੀਂ ਪ੍ਰੋਫਿਟ ਬੁੱਕ ਕਰ ਲਈਏ, ਉਰੇ ਮਾਰਕੀਟ ਚੋਂ ਨਿਕਲ ਜਾਈਏ, ਮਾਰਕੀਟ ਗਿਰਦੀ ਹੈ ਤਾਂ ਫਿਰ ਬਾਇੰਗ ਕਰ ਲਾਂਗੇ। ਉਸ ਤੋਂ ਬਾਅਦ ਇੱਕ ਬੰਦੇ ਇਹ ਵੀ ਹੈ ਜਿਹੜੇ ਕਹਿੰਦੇ ਕਿ ਮਾਰਕੀਟ ਉੱਪਰ ਜਾਣੀ, ਅਸੀਂ ਪਹਿਲਾਂ ਹੀ ਖਰੀਦ ਲਈਏ। ਇਹ ਵੀ ਇੱਕ ਥਿੰਕਿੰਗ ਆ ਰਹੀ। ਇਹ ਸਾਰਾ ਕੁਝ ਡਿਪੈਂਡ ਕਰਦਾ ਸਰਕਾਰ ਪਰ, ਕਿਹੜੀ ਸਰਕਾਰ ਆਉਂਦੀ, ਕਿਹੜੀ ਨਹੀਂ। ਮਾਰਕੀਟ ਅਗਰ ਕ੍ਰੈਸ਼ ਕਰ ਜਾਂਦੀ ਤਾਂ ਉਹ ਬੰਦੇ ਇਹ ਸੋਚ ਕੇ ਬੈਠੇ ਵੀ ਕੈਪੀਟਲ ਸੇਫ ਰੱਖੋ, ਪੈਸਾ ਸਾਰਾ ਇਸ ਸਟੋਕਸ ਦੇ ਵਿੱਚ ਲਾ ਦੇਣਾ, ਥੋੜ੍ਹੇ ਕੁ ਸਾਲਾਂ ਬਾਅਦ ਮਾਰਕੀਟ ਉੱਪਰ ਜਾਣੀ, ਸਾਡਾ ਪੈਸਾ ਗਰੋ ਹੋ ਜਾਣਾ। ਦੂਸਰਿਆਂ ਦਾ ਇਹ ਸੋਚ ਹੈ ਵੀ ਹੁਣ ਹੁਣ ਖਰੀਦ ਲਓ, 4 ਜੂਨ ਨੂੰ ਮੌਕਾ ਨਹੀਂ ਮਿਲਣਾ, ਫਿਰ ਉਸ ਤੋਂ ਬਾਅਦ ਮਾਰਕੀਟ ਉੱਪਰ ਚੱਲ ਜਾਣੀ। ਸੋ ਹਰ ਦੀ ਥਿੰਕਿੰਗ ਅਲੱਗ-ਅਲੱਗ ਹੈ। ਥੋੜ੍ਹੀ ਆਪਣੀ ਵੈਰੀਫਿਕੇਸ਼ਨ ਜ਼ਰੂਰ ਕਰਿਓ, ਤੁਸੀਂ ਆਪਣੀ ਰਿਸਰਚ ਜ਼ਰੂਰ ਕਰਿਓ, ਤਾਂ ਹੀ ਸਟੋਕਸ ਨੂੰ ਹੱਥ ਪਾਇਓ, ਨਹੀਂ ਤਾਂ ਸਾਈਡ ਤੇ ਬੈਠੇ ਰਹੋ, ਤਾਂ ਕਿ ਤੁਹਾਡੀ ਕੈਪੀਟਲ ਵੀ ਬਚੀ ਰਹੇ, ਕਿਉਂਕਿ ਕੈਪੀਟਲ ਲੂਜ਼ ਹੋਣ ਦੇ ਵੀ ਚਾਂਸ ਹੈ, ਗੇਨ ਕਰਨੇ ਦੇ ਵੀ ਚਾਂਸ ਹੈ, 50-50 ਚਾਂਸ ਹੈ। ਸਾਰਾ ਕੰਮ ਪ੍ਰੈਡਿਕਸ਼ਨ 'ਤੇ ਚੱਲ ਰਿਹਾ। ਇਹੀ ਚੀਜ਼ ਹੈ ਮੇਰੇ ਦੱਸਣ ਦਾ ਮਤਲਬ ਤੁਹਾਨੂੰ ਕਿ ਜਿੱਦਾਂ ਹੁਣ ਮੰਤਰੀ ਨੇ ਕਹਿਤਾ ਨਾ, Amit Shah ਨੇ, ਵੀ 4 ਜੂਨ ਤੋਂ ਪਹਿਲਾਂ ਖਰੀਦ ਲਓ, ਸੋ ਡਿਪੈਂਡ ਕਰਦਾ ਵੀ ਸਰਕਾਰ ਕਿਹੜੀ ਆਂਦੀ। ਤੁਸੀਂ ਖਰੀਦ ਲੈਂਦੇ, ਬਦਲ ਗਈ ਸਰਕਾਰ, ਸੋ ਨੀਚੇ। ਸੋ ਇਸ ਚੀਜ਼ ਤੋਂ ਜ਼ਰੂਰ ਬਚਿਓ, ਅਫਵਾਹਾਂ ਤੋਂ ਜ਼ਰੂਰ ਬਚਿਓ, ਆਪਣੀ ਰਿਸਰਚ ਕਰੇ ਬਿਨਾ ਕੋਈ ਵੀ ਸਟਾਕ ਨਾ ਚੱਕਿਓ। ਇਹੋ ਜਿਹੀ ਤੁਹਾਡੇ ਵਾਸਤੇ ਹੋਰ ਵੀਡੀਓ ਵਧੀਆ ਲਿਆਂਦੇ ਰਵਾਂਗੇ ਤਾਂ ਕਿ ਤੁਹਾਨੂੰ ਮਾਰਕੀਟ ਦਾ ਵੀ ਨਾਲ ਨਾਲ ਪਤਾ ਚੱਲਦਾ ਰਹੇ ਮਾਰਕੀਟ ਦੇ ਵਿੱਚ ਕਿਹੋ ਜਿਹੀਆਂ ਗੱਲਾਂ ਚੱਲੀ ਵਿਆ। ਸੋ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ। Thank you for watching this video.